ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬੰਦਾ ਆਪਣੀ ਔਕਾਤ, ਆਪਣੀ ਹੈਸੀਅਤ ਵਿੱਚ ਰਹਿ ਕੇ ਬੋਲਦਾ ਹੈ, ਗੱਲਬਾਤ ਕਰਦਾ ਹੈ, ਉਹਨੂੰ ਕਦਰ ਮਿਲਦੀ ਹੈ, ਇੱਜ਼ਤ ਮਿਲਦੀ ਹੈ। ਤੇ ਜਦੋਂ ਆਪਣੀ ਔਕਾਤ ਤੋਂ ਵੱਧ ਕੇ ਗੱਲ ਕਰਦਾ ਹੈ, ਜਾਂ ਦੂਜੇ ਕਹਿ ਦਿੰਦੇ ਨੇ ਚੁੱਪ ਕਰ, ਜਾਂ ਉਹਨੂੰ ਇੱਜ਼ਤ ਮਿਲਣ ਦੀ ਬਜਾਏ ਘਟ ਜਾਂਦੀ ਹੈ, ਉਹਦਾ ਮਜ਼ਾਕ ਬਣ ਜਾਂਦਾ ਹੈ, ਕਿਉਂਕਿ ਔਕਾਤ ਤੋਂ ਵੱਧ ਕੇ ਗੱਲ ਕਰ ਰਿਹਾ ਹੈ। ਬੰਦੇ ਨੂੰ ਔਕਾਤ ਵਿੱਚ ਰਹਿ ਕੇ ਸੋਚਣਾ ਬਣਦਾ ਹੈ, ਗੱਲ ਕਰਨੀ ਬਣਦੀ ਹੈ, ਚੱਲਣਾ ਬਣਦਾ ਹੈ, ਬਹਿਣਾ ਬਣਦਾ ਹੈ, ਉੱਠਣਾ ਬਣਦਾ ਹੈ, ਹਰ ਕੰਮ ਆਪਣੀ ਔਕਾਤ ਦੇ ਅਕੋਰਡਿੰਗ। ਔਰ ਇਹ ਗੱਲ ਉਹਨੂੰ ਸਮਾਜ ਦੇ ਅੰਦਰ ਇੱਜ਼ਤ ਦਿਵਾਏਗੀ, ਇਹ ਗੱਲ ਉਹਨੂੰ ਕਦੇ ਧੋਖਾ ਨਹੀਂ ਦੇਗੀ। ਔਕਾਤ ਦੇ ਅੰਦਰ ਰਹਿ ਕੇ ਖਾਓਗੇ, ਪੀਓਗੇ, ਹੰਢਾਓਗੇ ਤੇ ਸੁਖੀ ਰਹੋਗੇ। ਅਗਰ ਔਕਾਤ ਤੋਂ ਬਾਹਰ ਜਾ ਕੇ ਖਾਣਾ ਸ਼ੁਰੂ ਕਰੋਗੇ, ਜੇਬ ਓਨਾ ਅਫੋਰਡ ਨਹੀਂ ਕਰਦੀ, ਦੁਖੀ ਹੋਵੋਗੇ। ਔਕਾਤ ਤੋਂ ਬਾਹਰ ਜਾ ਕੇ ਕੱਪੜਾ ਖਰੀਦਣਾ ਚਾਹੋਗੇ, ਓਨਾ ਜੇਬ ਅਲਾਉ ਨਹੀਂ ਕਰਦੀ, ਦੁਖੀ ਹੋਵੋਗੇ। ਔਕਾਤ ਤੋਂ ਬਾਹਰ ਜਾ ਕੇ ਕੋਈ ਘਰ ਦਾ ਸਾਜੋ ਸਮਾਨ ਖਰੀਦ ਕੇ ਲਿਆਉਣਾ ਚਾਹੋਗੇ ਤਾਂ ਦੁਖੀ ਹੋਵੋਗੇ। ਕੱਪੜਾ ਵੀ ਉਹੀ ਚੰਗਾ ਲੱਗਦਾ ਹੈ ਜਿਹੜਾ ਮੇਚ ਦਾ ਹੋਵੇ, ਗੱਲ ਵੀ ਉਹੀ ਚੰਗੀ ਲੱਗਦੀ ਹੈ ਜਿਹੜੀ ਮੇਚ ਦੀ ਹੋਵੇ, ਜਿਹੜੀ ਔਕਾਤ ਦੀ ਹੋਵੇ। ਔਕਾਤ ਤੋਂ ਬਾਹਰ ਜਾ ਕੇ ਖਾਣਾ, ਪੀਣਾ, ਬੋਲਣਾ, ਹੰਢਾਉਣਾ, ਵਰਤਣਾ, ਸਭ ਕੁਝ ਦੁਖੀ ਕਰ ਦਿੰਦਾ ਹੈ। ਸਮਾਨ ਦਾ ਦੋਸ਼ ਨਹੀਂ ਹੈ ਜਿਹਨੂੰ ਵਰਤ ਰਹੇ ਹੋ, ਦੋਸ਼ ਇਹ ਹੈ ਕਿ ਉਹ ਸਮਾਨ ਤੇਰੀ ਹੈਸੀਅਤ ਦੇ ਮੁਤਾਬਕ ਨਹੀਂ ਹੈ, ਤੇਰੀ ਔਕਾਤ ਤੋਂ ਬਾਹਰ ਹੈ। ਇੱਕ ਮੈਂ ਬੜੀ ਸਧਾਰਨ ਜਿਹੀ ਗੱਲ ਕਰ ਦਿੰਦਾ। ਪਿੰਡਾਂ ਦੇ ਅੰਦਰ ਅਕਸਰ, ਸ਼ਹਿਰਾਂ ਦੇ ਅੰਦਰ ਅਕਸਰ ਲੋਕ ਆਪਣਾ ਮਕਾਨ ਬਣਾਉਂਦੇ ਨੇ, ਪਰ ਇੱਕ ਤੁਹਾਡਾ ਪੜੋਸੀ, ਤੁਹਾਡਾ ਰਿਸ਼ਤੇਦਾਰ ਮਕਾਨ ਬਣਾਉਣ ਲੱਗਾ ਹੋਵੇ, ਤੁਸੀਂ ਉਹਦੇ ਕੋਲ ਚਲੇ ਜਾਓ ਤੇ ਉਹਨੂੰ ਜਾ ਕੇ ਇਹ ਗੱਲ ਕਹੋ ਵੀ ਸਲਮਾਨ ਖਾਨ ਨੇ ਬੰਗਲਾ ਬਣਾਇਆ ਬੰਬਈ ਦੇ ਅੰਦਰ, ਉਹਦਾ ਨਕਸ਼ਾ ਲਿਆ ਕੇ ਤੈਨੂੰ ਮਕਾਨ ਸ਼ੁਰੂ ਕਰਨਾ ਚਾਹੀਦਾ ਸੀ, ਜਾਂ ਧਰਮਿੰਦਰ ਨੇ ਬੰਗਲਾ ਬਣਾਇਆ, ਉਹਦੇ ਵਾਲਾ ਨਕਸ਼ਾ ਲਿਆਉਣਾ ਚਾਹੀਦਾ ਸੀ, ਜਾਂ ਮੁਕੇਸ਼ ਅੰਬਾਨੀ ਨੇ ਐਡਾ ਵੱਡਾ ਮਕਾਨ ਬਣਾਇਆ ਹੈ ਤੇ ਤੂੰ ਉਹ ਨਕਸ਼ਾ ਕਿਉਂ ਨਹੀਂ ਬਣਾਇਆ? ਤੇ ਹੁਣ ਇਹਦੇ ਵਿੱਚ ਦੱਸੋ ਵੀ ਤੁਹਾਡੀ ਇੱਜ਼ਤ ਹੋਏਗੀ ਜਾਂ ਮਜ਼ਾਕ ਹੋਏਗਾ, ਤੋਹੀਨ ਹੋਏਗੀ? ਅਗਲਾ ਜਿਹੜਾ ਸੁਣੇਗਾ ਨਾ, ਉਹ ਗੱਲ ਕਹੇਗਾ, ਯਾਰ ਮੇਰੀ ਜੇਬ ਦੇ ਅੰਦਰ ਨੇ ਇੰਨੇ ਪੈਸੇ, ਮੈਂ ਉਹਦੇ ਅਕੋਰਡਿੰਗ ਨਕਸ਼ਾ ਬਣਵਾ ਲਿਆ, ਮੈਂ ਉਹਦੇ ਅਕੋਰਡਿੰਗ ਮਕਾਨ ਬਣਾਉਣ ਲੱਗਾ, ਤੂੰ ਮੈਨੂੰ ਮਜ਼ਾਕ ਕਰੀ ਜਾਂਦਾ, ਮਜ਼ਾਕ ਨਾ ਕਰ। ਤੇ ਜੇ ਕੋਈ ਦੋ ਬੰਦੇ ਹੋਰ ਖਲੋਤੇ ਹੋਏ ਤੇ ਉਹ ਗੱਲ ਕਰਨ ਵਾਲੇ ਨੂੰ ਮਜ਼ਾਕ ਕਰਨਾ ਸ਼ੁਰੂ ਕਰ ਦੇਣਗੇ, ਯਾਰ ਜੇ ਉਹ ਬਣਾਉਂਦਾ ਬਣਾਉਣ ਦੇ, ਕਿਉਂ ਉਹਨੂੰ ਮਜ਼ਾਕ ਕਰ ਕਰਕੇ ਉਹਦਾ ਜਿਹੜਾ ਮਨੋਬਲ ਏ ਥੱਲੇ ਡੇਗਣ ਦਾ ਕੰਮ ਕਰਦਾ ਹੈ? ਔਕਾਤ ਹੋਵੇ ਬੰਦੇ ਦੀ ਇੱਕ ਬਾਈਕ ਖਰੀਦਣ ਦੀ, ਮੋਟਰਸਾਈਕਲ ਖਰੀਦਣ ਦੀ ਉਹਦੀ ਔਕਾਤ ਹੋਵੇ, ਤੇ ਬੰਦਾ ਕਦੇ ਸ਼ਹਿਰ ਦੇ ਅੰਦਰ ਜਾ ਕੇ BMW, Mercedes, rolls Royce ਦੇ ਸ਼ੋਰੂਮ ਤੇ ਜਾ ਕੇ ਕਾਰਾਂ ਨਹੀਂ ਵੇਂਹਦਾ।
ਤੇ ਜੇ ਉਹਨੂੰ ਇਹ ਗੱਲ ਕਹੋ ਬਈ ਇੱਥੇ ਬਿਲਕੁਲ ਨਾਲ ਮਰਸਡੀ ਦਾ ਸ਼ੋਰੂਮ ਹੈ, BMW ਦਾ ਸ਼ੋਰੂਮ ਹੈ, ਚੱਲ ਵੇਖ ਕੇ ਆਈਏ, ਉਹ ਕਹੇਗਾ, ਯਾਰ ਮੇਰੀ ਜੇਬ ਦੇ ਅੰਦਰ ਏ ਇੰਨੇ ਪੈਸੇ, ਇੰਨੇ ਪੈਸੇ ਦੇ ਨਾਲ ਆਉਂਦੀ ਏ ਬਾਈਕ, ਤੇ ਜਿਹੜੇ ਪਿੰਡ ਨਹੀਂ ਜਾਣਾ ਉਹਦਾ ਰਾਹ ਪੁੱਛਣ ਦਾ ਕੀ ਲਾਭ? ਜਦ ਮੇਰੀ ਹੈਸੀਅਤ ਨਹੀਂ, ਮੇਰੀ ਔਕਾਤ ਨਹੀਂ ਮਰਸਡੀ ਖਰੀਦਣ ਦੀ, ਤੇ ਮੈਂ ਮਰਸਡੀ ਦੇ ਸ਼ੋਰੂਮ 'ਚ ਜਾ ਕੇ ਆਪਣਾ ਸਮਾਂ ਬਰਬਾਦ ਕਿਉਂ ਕਰਾਂ? ਤੇ ਜੇ ਉੱਥੇ ਕੋਈ ਇਦਾਂ ਦਾ ਬੰਦਾ ਮਿਲ ਗਿਆ ਜਿਹੜਾ ਮੈਨੂੰ ਜਾਣਦਾ ਹੋਵੇ, ਮੇਰੀ ਔਕਾਤ ਨੂੰ ਜਾਣਦਾ ਹੋਵੇ, ਉਹ ਮੇਰਾ ਮਜ਼ਾਕ ਬਣਾਏਗਾ ਵੀ ਕਿੱਥੇ ਫਿਰਦਾ ਹੈ, ਤੇਰੀ ਔਕਾਤ ਹੈ ਸ਼ੋਰੂਮ ਦੇ ਅੰਦਰ ਵੜਨ ਦੀ? ਇਸ ਕਰਕੇ ਮੈਂ ਇੱਥੇ ਹੀ ਚੰਗਾ। ਦੂਜੀ ਗੱਲ, ਕੱਪੜੇ ਦੀ ਦੁਕਾਨ ਤੇ ਚਲੇ ਜਾਓ, ਕੱਪੜੇ ਦੀ ਦੁਕਾਨ ਤੇ ਮੰਨ ਲਓ ਕਿਧਰੇ 50-100 ਗਾਹਕ ਬੈਠਾ ਹੋਵੇ ਤੇ ਸਾਰਿਆਂ ਗਾਹਕਾਂ ਦੀ ਖਰੀਦਦਾਰੀ ਅੱਡ-ਅੱਡ ਤਰ੍ਹਾਂ ਦੀ ਹੁੰਦੀ ਹੈ, ਰੰਗ ਅੱਡ, ਢੰਗ ਅੱਡ, ਕੱਪੜਾ ਅੱਡ, ਉਹਦੀ ਕੀਮਤ ਵੀ ਅੱਡ। ਕੋਈ ਕਹਿੰਦਾ ਮੈਂ 100 ਮੀਟਰ ਵਾਲਾ ਹੀ ਖਰੀਦ ਸਕਦਾ ਭਾਈ, ਇਸ ਤੋਂ ਵੱਧ ਨਾ ਵਿਖਾ। ਜੇ ਕੋਈ ਦੁਕਾਨਦਾਰ ਕੱਪੜਾ ਮਹਿੰਗਾ ਲਾ ਕੇ ਸੁੱਟੇ ਨਾ, ਤੇ ਉਹ ਹੌਲੇ ਜਿਹੇ ਦੱਬੀ ਜਿਹੀ ਆਵਾਜ਼ 'ਚ ਕਹਿ ਦਿੰਦਾ, ਵੀਰ, 75, 100 ਇੰਨੇ ਕੁ ਰੇਂਜ ਵਾਲਾ ਕੱਪੜਾ ਵਿਖਾ, ਇੰਨੇ ਕੁ ਦਾ ਮੀਟਰ ਆਉਂਦਾ ਹੋਵੇ ਤੇ ਉਹ ਵਿਖਾ। ਅੱਛਾ, ਜੇ ਇੰਨੀ ਵਿਖਾਉਣ ਵਾਲਾ ਦੁਕਾਨਦਾਰ ਇੰਨੀ ਰੇਂਜ ਵਾਲਾ ਕੱਪੜਾ ਵਿਖਾ ਰਿਹਾ ਹੋਵੇ, ਤੇ ਕਦੇ-ਕਦੇ ਬੰਦਾ ਇਦਾਂ ਵੀ ਕਹਿੰਦਾ, ਯਾਰ ਕੋਈ ਚੰਗਾ ਨਹੀਂ ਹੈ ਤੇਰੇ ਕੋਲ, ਕੋਈ ਮਹਿੰਗਾ ਜਿਹਾ ਨਹੀਂ ਹੈ ਤੇਰੇ ਕੋਲ? ਉਹ ਕਹਿੰਦਾ 5000 ਨੂੰ ਮੀਟਰ ਵੀ ਹੈਗਾ, 10,000 ਨੂੰ ਮੀਟਰ ਵੀ ਹੈਗਾ। ਤੇ ਉਹ ਕਹਿੰਦਾ ਫਿਰ ਵਿਖਾਉਂਦਾ ਕਿਉਂ ਨਹੀਂ? ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ ਸੀ ਤੁਸੀਂ ਖਰੀਦਣਾ ਕੀ ਚਾਹੁੰਦੇ ਹੋ। ਤੋ ਮਤਲਬ 10,000 ਮੀਟਰ ਵਾਲਾ ਵੀ ਉਸੇ ਦੁਕਾਨ ਤੇ ਹੈ, 100 ਰੁਪਈਏ ਮੀਟਰ ਵਾਲਾ ਵੀ ਉਸੇ ਦੁਕਾਨ ਤੇ ਹੈ। ਦੋਵਾਂ ਦੀ ਔਕਾਤ, ਦੋਵਾਂ ਦੀ ਹੈਸੀਅਤ ਅੱਡ-ਅੱਡ ਹੈ ਤੇ ਦੋਵਾਂ ਦੀ ਮੰਗ ਵੀ ਅੱਡ-ਅੱਡ ਹੈ, ਔਰ ਉਹਦੇ ਵਿੱਚ ਹੀ ਸਿਆਣਪ ਹੈ। 100 ਵਾਲਾ 10,000 ਵਾਲਾ ਕੱਪੜਾ ਵੇਖੇ ਤੇ ਜੇ ਉਹਨੂੰ ਆ ਜਾਏ ਪਸੰਦ, ਉਹ ਕਹਵੇ ਵੀ ਆਹ ਕੱਪੜਾ ਬੜਾ ਚੰਗਾ ਹੈ, ਕੱਪੜਾ ਵੀ ਚੰਗਾ ਹੈ, ਰੰਗ ਵੀ ਚੰਗਾ ਹੈ, ਮੇਰੀ ਤਮੰਨਾ ਵੀ ਹੈ। ਤੇ ਦੁਕਾਨਦਾਰ ਕਹੇ ਵੀ ਫਿਰ ਪਾੜਾਂ ਤੇਰੀ ਸ਼ਰਟ ਦਾ ਕੱਪੜਾ ਜਾਂ ਤੇਰੀ ਪੈਂਟ ਦਾ ਕੱਪੜਾ ਪਾੜ ਦਿਆਂ ਫਿਰ ਥਾਨ ਨਾਲੋਂ? ਉਹ ਕਹਿੰਦਾ ਮੇਰੀ ਜੇਬ ਵਿੱਚ ਤੇ 300 ਰੁਪਈਆ ਹੈ। ਤੇ ਦੁਕਾਨਦਾਰ ਗੁੱਸੇ ਨਹੀਂ ਹੋਏਗਾ, ਮਜ਼ਾਕ ਨਹੀਂ ਕਰੇਗਾ ਤੇ ਹੋਰ ਕੀ ਕਰੇਗਾ? ਤੋ ਔਕਾਤ ਤੋਂ ਵੱਧ ਬੰਦਾ ਖਰੀਦਦਾਰੀ ਕਰੇ ਤੇ ਉਹ ਵੀ ਮਜ਼ਾਕ ਦਾ ਕਾਰਨ ਬਣ ਜਾਂਦਾ ਹੈ ਜਾਂ ਦੁੱਖ ਦਾ ਕਾਰਨ ਬਣ ਜਾਂਦਾ ਹੈ। ਔਕਾਤ ਵਿੱਚ ਰਹਿ ਕੇ ਬੋਲਣਾ ਸਿੱਖੋ, ਚੱਲਣਾ ਸਿੱਖੋ, ਖਾਣਾ ਸਿੱਖੋ, ਹੰਡਾਉਣਾ ਸਿੱਖੋ। ਇੱਕ ਦੋ ਐਗਜ਼ਾਮਪਲਾਂ ਹੋਰ ਕਹਿ ਦਿਆਂ, ਫਿਰ ਮੈਂ ਅਖੀਰ ਤੇ ਕੁਝ ਕਹਿਣਾ ਹੋਰ ਚਾਹੁੰਦਾ। ਇਹ ਮੇਰਾ ਸੁਭਾਅ ਹੈ ਜਾਂ ਮੇਰੀ ਥਿਊਰੀ ਹੈ ਬੋਲਣ ਦੀ ਵੀ ਮੈਂ ਦੋ, ਚਾਰ, ਪੰਜ ਐਗਜ਼ਾਮਪਲਾਂ ਪਹਿਲਾਂ ਸੈੱਟ ਕਰਕੇ ਤੇ ਅਖੀਰ ਤੇ ਦੂਜੀ ਗੱਲ ਕਹਿ ਦੇਣਾ ਹੁੰਨਾ ਜਿਹੜੀ ਮੈਂ ਕਹਿਣੀ ਚਾਹੁੰਦਾ, ਮੇਨ ਮੁੱਦੇ ਵਾਲੀ ਗੱਲ। ਇੱਕ ਦੋ ਐਗਜ਼ਾਮਪਲਾਂ ਹੋਰ ਨੇ।
ਬੰਦੇ ਦੀ ਔਕਾਤ ਹੋਵੇ, ਪੜ੍ਹਾਈ ਲਿਖਾਈ ਤਾਲੀਮ ਹੋਵੇ ਇੱਕ ਪੀਅਨ ਬਣਨ ਦੀ, ਔਰ ਸ਼ਹਿਰ ਦੇ ਅੰਦਰ ਉਹ ਚਲਾ ਜਾਏ ਤੇ ਜਾ ਕੇ ਕਿਧਰੇ ਧਰਨਾ ਲਾ ਕੇ ਬਹਿ ਜਾਏ, ਵੇਖੋ ਜੀ, ਇਹ ਸ਼ਹਿਰ ਦਾ ਡੀਸੀ ਬਦਲ ਗਿਆ ਹੈ ਤੇ ਮੈਂ ਵਿਹਲਾ ਬੈਠਾ, ਮੈਨੂੰ ਡੀਸੀ ਕਿਉਂ ਨਹੀਂ ਲਾ ਰਹੇ? ਸ਼ਹਿਰ ਦੇ ਅੰਦਰ ਐਸਪੀ ਨਹੀਂ ਹੈ ਤੇ ਮੈਂ ਕਿਹੜੇ ਕੰਮ ਆਉਣਾ ਹੈ? ਮੈਨੂੰ ਐਸਪੀ ਦੀ ਜੌਬ ਦਿਓ, ਮੈਂ ਇਹ ਕੰਮ ਕਰਾਂਗਾ, ਮੈਨੂੰ ਐਸਡੀਐਮ ਲਾਓ। ਜਾਂ ਆਹ ਸੀਟ ਖਾਲੀ ਹੈ, ਕੋਈ ਮੁਕੱਦਮਾ ਚੱਲਦਾ ਹੋਵੇ ਛੋਟਾ ਮੋਟਾ, ਉਹ ਚਲਾ ਗਿਆ ਕਚਹਿਰੀ ਦੇ ਅੰਦਰ ਤੇ ਕਚਹਿਰੀ ਦੇ ਅੰਦਰੋਂ ਉਹਨੂੰ ਇੱਕ ਜਵਾਬ ਮਿਲੇ ਵੀ ਜੱਜ ਸਾਹਿਬ ਬਦਲ ਗਏ ਨੇ, ਜਿਹੜੇ ਨਵੇਂ ਜੱਜ ਸਾਹਿਬ ਆਉਣੇ ਨੇ ਉਹਨਾਂ ਦੇ ਆਉਣ ਵਿੱਚ ਦੇਰੀ ਹੈ। ਤੇ ਬੰਦੇ ਨੇ ਕਦੇ ਇਹ ਕਿਹਾ ਵੀ ਮੈਂ ਵਿਹਲਾ ਬੈਠਾ ਹਾਂ, ਮੈਂ ਵਿਹਲਾ ਫਿਰਦਾ, ਵੀ ਜੱਜ ਦੀ ਸੀਟ ਤੇ ਬਹਿ ਕੇ ਮੈਂ ਫੈਸਲਾ ਕਰ ਦੇਣਾ? ਔਕਾਤ ਹੋਵੇ ਪੀਅਨ ਦੀ ਤੇ ਬੰਦਾ ਜੱਜ ਦੀ ਗੱਲ ਕਰਦਾ ਸੋਭਦਾ ਨਹੀਂ ਹੈ। ਔਕਾਤ ਹੋਵੇ ਪੀਅਨ ਦੀ ਤੇ ਬੰਦਾ ਡੀਸੀ ਦੀ ਗੱਲ ਕਰਦਾ ਸੋਭਦਾ ਨਹੀਂ ਹੈ। ਔਕਾਤ ਹੋਵੇ ਆਮ ਕਲੈਰੀਕਲ ਜੌਬ ਕਰਨ ਦੀ, ਕਲਰਕ ਦੀ, ਤੇ ਉਹ ਬੰਦਾ ਕੋਈ ਵੱਡੀਆਂ ਡੀਂਗਾਂ ਮਾਰੇ, ਉਹ ਬੰਦਾ ਵੀ ਸੋਭਦਾ ਨਹੀਂ ਹੈ। ਚਲੋ ਮੈਂ ਇੱਕ ਐਗਜ਼ਾਮਪਲ ਹੋਰ ਦੇ ਦਿੰਦਾ। ਜੇ ਕਿਧਰੇ ਬੰਦੇ ਦੀ ਔਕਾਤ, ਉਹਦੀ ਹੈਸੀਅਤ ਹੋਵੇ ਇੱਕ ਟੈਕਸੀ ਲੈ ਕੇ ਤੇ ਆਪਣਾ ਪਰਿਵਾਰ ਪਾਲਣ ਦੀ, ਟੈਕਸੀ ਚਲਾ ਰਹੇ ਨੇ ਸਾਡੇ ਭਰਾ ਨੇ, ਸਤਿਕਾਰਯੋਗ ਨੇ, ਲੋਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਣ ਦਾ ਕੰਮ ਕਰਦੇ ਨੇ, ਉਹਨਾਂ ਨਾਲ ਵਿਹਾਰ ਮਾੜਾ ਨਾ ਕਰਿਆ ਕਰੋ। ਖੈਰ, ਜਿਹੜਾ ਮੈਂ ਗੱਲ ਕਰਨੀ ਚਾਹੁੰਦਾ ਵੀ ਔਕਾਤ ਤੇ ਹੋਵੇ ਟੈਕਸੀ ਦੀ ਔਰ ਬਾਜ਼ਾਰ ਦੇ ਅੰਦਰ ਖਰੀਦਣ ਵਾਸਤੇ ਉਹ ਕਿਸੇ ਫਰੈਂਡ ਨੂੰ, ਸੱਜਣ ਨੂੰ, ਰਿਸ਼ਤੇਦਾਰ ਨੂੰ ਨਾਲ ਲੈ ਕੇ ਚਲਾ ਜਾਏ ਵੀ ਚੱਲ ਮੈਂ ਟੈਕਸੀ ਚਲਾਉਣੀ ਤੇ ਕਾਰ ਵੇਖ ਕੇ ਆਈਏ। ਉੱਥੇ ਜਾ ਕੇ ਕਦੇ ਹਵਾਈ ਜਹਾਜ਼ ਦੀ ਗੱਲ ਕਰਦਾ? ਕਦੇ ਇਹ ਗੱਲ ਕਹਿੰਦਾ ਵੀ ਮੈਂ ਜਹਾਜ਼ ਖਰੀਦਣਾ ਹੈ ਤੇ ਸ਼ਹਿਰ ਦੇ ਅੰਦਰ ਜਹਾਜ਼ਾਂ ਦਾ ਸ਼ੋਰੂਮ ਹੀ ਨਹੀਂ ਹੈ, ਸ਼ਹਿਰ ਦੇ ਅੰਦਰ ਕੋਈ ਜਹਾਜ਼ ਦੇਣ ਵਾਲੀ, ਡੀਲ ਕਰਨ ਵਾਲਾ ਹੀ ਨਹੀਂ ਹੈ? ਕਦੇ ਇਦਾਂ ਦੀ ਉਹਨੇ ਗੱਲ ਕੀਤੀ? ਔਕਾਤ ਵਿੱਚ ਰਹਿ ਕੇ ਕਰਦਾ ਹੈ। ਹੁਣ ਮੈਂ ਅਖੀਰ ਤੇ ਉਹ ਗੱਲ ਕਰਨੀ ਚਾਹੁੰਦਾ, ਜਿੰਨੀ ਔਕਾਤ ਹੋਵੇ ਉਹਦੇ ਅਨੁਸਾਰ, ਉਹਦੇ ਅਕੋਰਡਿੰਗ ਗੱਲ ਕਰਨਾ ਸੋਭਦੀ ਹੈ। ਬੱਚੇ ਨੂੰ ਬੱਚੇ ਵਾਲੀ ਹਰਕਤ ਚੰਗੀ ਲੱਗਦੀ ਹੈ, ਬਜ਼ੁਰਗ ਨੂੰ ਬਜ਼ੁਰਗ ਵਾਲੀ ਹਰਕਤ ਚੰਗੀ ਲੱਗਦੀ ਹੈ। ਅਗਰ ਬੱਚਾ ਬਜ਼ੁਰਗ ਦੀ ਤਰ੍ਹਾਂ ਸ਼ਾਂਤ ਹੋ ਕੇ ਬਹਿ ਜਾਏ, ਉਹ ਚੰਗਾ ਨਹੀਂ ਲੱਗਦਾ, ਤੇ ਬਜ਼ੁਰਗ ਬੱਚੇ ਦੀ ਤਰ੍ਹਾਂ ਚੰਚਲਤਾ ਖਿਲਾਰਨੀ ਸ਼ੁਰੂ ਕਰ ਦੇ ਤੇ ਉਹ ਚੰਗਾ ਨਹੀਂ ਲੱਗਦਾ। ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਆ ਜਦੋਂ ਵੀ ਕਿਧਰੇ ਕੌਮ ਦੀ ਗੱਲ ਆਉਂਦੀ ਹੈ ਤੇ ਨੌਜਵਾਨ ਸੱਜਣ, ਨੌਜਵਾਨ ਬੱਚੇ ਵੱਡੇ ਵੱਡੇ ਦਮਗਜ਼ੇ ਮਾਰਨਗੇ, ਨਾਅਰੇ ਮਾਰਨਗੇ, ਜਿੰਦਾਬਾਦ, ਮੁਰਦਾਬਾਦ, ਕਿਸੇ ਦਾ ਨਾਂ ਲੈ ਕੇ ਜਾਂ ਕਿਸੇ ਅਥਾਰਟੀ ਦਾ ਨਾਂ ਲੈ ਕੇ। ਤੇ ਜਦੋਂ ਉਹਨਾਂ ਨੂੰ ਪੁੱਛੀਏ ਵੀ ਆਏ ਕੀ ਕਰਨ ਓ, ਸਾਨੂੰ ਤੇ ਫਲਾਣਾ ਲੈ ਕੇ ਆਇਆ, ਤੇ ਉਹਨਾਂ ਨੂੰ ਕਹੀਏ ਵੀ ਤੁਹਾਡੇ ਵਰਗੇ ਪਹਿਲੇ ਕਈਆਂ ਦਾ ਨੁਕਸਾਨ ਹੋ ਚੁੱਕਾ ਹੈ, ਤੇ ਫਿਰ ਉਸੇ ਵਕਤ ਪਿੱਛੇ ਨੂੰ ਪੈਰ ਖਸਕਾਉਣਾ ਸ਼ੁਰੂ ਕਰ ਦਿੰਦੇ ਨੇ।
ਭਾਈ, ਆਪਣੀ ਹੈਸੀਅਤ ਵਿੱਚ ਰਹਿ ਕੇ, ਔਕਾਤ ਵਿੱਚ ਰਹਿ ਕੇ ਨਾਅਰੇਬਾਜ਼ੀ ਕਰਿਆ ਕਰੋ, ਔਕਾਤ ਵਿੱਚ ਰਹਿ ਕੇ ਕਿਸੇ ਦਾ ਵਿਰੋਧ ਕਰਿਆ ਕਰੋ, ਔਕਾਤ ਤੋਂ ਬਾਹਰ ਨਾ ਜਾਇਆ ਕਰੋ। ਪਰਿਵਾਰਾਂ ਦੇ ਪਰਿਵਾਰ ਰੁਲ ਜਾਂਦੇ ਨੇ ਤੇ ਜਿਨ੍ਹਾਂ ਦੇ ਮਗਰ ਤੁਸੀਂ ਨਾਅਰੇਬਾਜ਼ੀ ਕਰਦੇ ਹੋ ਨਾ, ਉਹ ਪੈਰਵਾਈ ਕਰਨ ਵਾਸਤੇ ਨਹੀਂ ਆਉਂਦੇ। ਉਹਨਾਂ ਦੇ ਕੋਲ ਇੱਕ ਹੀ ਹੁੰਦੀ ਹੈ। ਪਿੱਛੇ ਜਿਹੇ ਇੱਕ ਦਾ ਬਿਆਨ ਸੁਣ ਵੀ ਲਿਆ ਹੋਣਾ ਹੈ, ਉਹ ਕਹਿੰਦਾ ਸੀ ਜੇ ਪੰਜ ਸੱਤ ਮਰ ਵੀ ਗਏ ਤੇ ਤਾਂ ਕੀ ਹੋਇਆ, ਆਪ ਹੁਣ ਜੇਲ੍ਹ 'ਚ ਹੀ ਹੈ ਇਸ ਟਾਈਮ। ਤੋ ਖੈਰ, ਜਿਹੜੇ ਲੋਕ ਤੁਹਾਨੂੰ ਭੜਕਾਉਂਦੇ ਨੇ, ਉਹਨਾਂ ਦੇ ਭੜਕਾਊ ਪ੍ਰਚਾਰ ਵਿੱਚ ਨਾ ਆਇਆ ਕਰੋ। ਆਪਣੀ ਅਕਲ ਨੂੰ ਵਰਤਿਆ ਕਰੋ, ਆਪਣੀ ਸਿਆਣਪ ਤੋਂ ਕੰਮ ਲਿਆ ਕਰੋ, ਸਿਆਣਪ ਦੇ ਅਕੋਰਡਿੰਗ ਚੱਲਿਆ ਕਰੋ। ਤੁਸੀਂ ਤੇ ਫੁਕਰਾਪੰਥੀ ਦੇ ਅੰਦਰ ਆਣ ਕੇ ਉਹਨਾਂ ਦੇ ਮਗਰ ਲੱਗ ਕੇ ਚਾਰ ਨਾਅਰੇ ਲਾ ਲਓਗੇ, ਪਰ ਜਿੱਦਣ ਘੇਰਾ ਪੈਂਦਾ ਨਾ ਪੁਲਿਸ ਵਾਲਿਆਂ ਦਾ, ਜਿੱਦਣ ਕਾਨੂੰਨ ਦੀ ਮਾਰ ਪੈਂਦੀ ਹੈ, ਤੇ ਮਾਂ ਪਿਓ ਵਿਚਾਰੇ ਕਚਹਿਰੀਆਂ ਤੇ ਥਾਣਿਆਂ ਦੇ ਚੱਕਰ ਲਾਉਣ ਵਾਸਤੇ ਰਹਿ ਜਾਂਦੇ ਨੇ। ਤੁਸੀਂ ਅੰਦਰ ਅੰਦਰ ਬੈਠੇ ਕਲਪੀ ਜਾਂਦੇ ਹੋ, ਛਡਾਓ, ਕੁਛ ਕਰੋ, ਤੇ ਜਿਨ੍ਹਾਂ ਦੇ ਮਗਰ ਗਏ ਹੁੰਦੇ ਸੀ, ਉਹ ਫੇਰ ਘਿਓ ਖਿਚੜੀ ਵਾਂਗ ਵਿਰੋਧੀਆਂ ਦੇ ਨਾਲ ਰਲ ਮਿਲ ਕੇ ਹੋਰ ਕਿਧਰੇ ਇੰਜੋਏ ਕਰਦੇ ਹੁੰਦੇ ਨੇ। ਤੋ ਆਪਣੀ ਔਕਾਤ ਵਿੱਚ ਰਹਿ ਕੇ ਨਾਅਰੇਬਾਜ਼ੀ ਕਰੋ, ਔਕਾਤ ਵਿੱਚ ਰਹਿ ਕੇ ਬੋਲੋ। ਜਿਨ੍ਹਾਂ ਨੇ ਕੁਛ ਕਰਨਾ ਹੈ, ਜਿਨ੍ਹਾਂ ਕੋਲ ਵੀਟੋ ਪਾਵਰ ਹੈ, ਉਹਨਾਂ ਨੂੰ ਕਰਨ ਦਿਓ। ਬਹੁਤਾ ਭੜਕਾਊ ਪ੍ਰਚਾਰ ਦਾ ਅਸਰ ਆਪਣੇ ਮਨ ਤੇ ਨਾ ਹੋਣ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ।